ਇਸ ਇਲਾਕੇ 'ਚ ਕਿਸਾਨਾਂ ਨਾਲ ਬਹੁਤ ਅ, ਬੇਇਨਸਾਫੀ ਹੋਈ ਹੈ। ਪਹਿਲੇ ਗੜੇ ਮਾਰ ਅ, ਗੜੇ ਨਾਲ ਨੁਕਸਾਨ ਹੋਇਆ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਕੰਪਨਸੇਸ਼ਨ ਨਹੀਂ ਆਈ। ਤੇ ਉਹਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ, ਕੋਈ ਚੱਕ ਨਹੀਂ ਰਿਹਾ। ਮੰਡੀਆਂ ਭਰੀਆਂ ਪਈਆਂ, ਲਿਫਟਿੰਗ ਹੈ ਨਹੀਂ, ਅਗਲੀ ਫਸਲ ਆ ਨਹੀਂ ਰਹੀ। ਤੇ ਸ਼ੈਲਰ ਵਾਲੇ ਦੱਸ ਰਹੇ ਆ, ਉਹਨਾਂ ਦਾ ਹੀ ਮਾਲ ਵੀ ਮੰਡੀਆਂ 'ਚ ਲੱਗ ਰਿਹਾ, ਆਪਣੇ ਗੋਡਾਊਨਾਂ 'ਚ ਲੱਗ ਰਿਹਾ, ਤੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ। ਕੋਈ ਆਨਸਰੇਬਲ ਨਹੀਂ, ਕੋਈ ਮੁੱਖ ਮੰਤਰੀ ਹੈ ਨਹੀਂ, ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ। ਮਤਲਬ ਹੈਡਲੈਸ ਸਰਕਾਰ ਹੈ।
ਸਰ, ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਹਸਪਤਾਲਾਂ ਦੀ ਵੀ ਸ਼ਿਕਾਇਤ ਕੀਤੀ ਹੈ ਤੁਹਾਨੂੰ ਇਸ ਇਲਾਕੇ ਦੇ ਲੋਕਾਂ ਨੇ ਵੀ, ਕਾਫੀ ਸ਼ਿਕਾਇਤਾਂ ਆਈਆਂ ਨੇ।
ਅਬ ਕੀ- ਕਿਹਦੇ ਬਾਰੇ?
ਹਸਪਤਾਲਾਂ ਦੀਆਂ ਸ਼ਿਕਾਇਤਾਂ ਕਾਫੀ।
ਮੈਂ ਵੀ ਕਹਿੰਦਾ ਕਿ ਹਸਪਤਾਲ ਜਿਵੇਂ ਇੱਥੇ ਹੈ, ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ, ਮੁਹੱਲਾ ਕਲੀਨਿਕ ਬਣਾ ਲਏ। ਕਿਹੜੇ ਕਲੀਨਿਕ? ਇੱਥੇ ਡਾਕਟਰ ਹੈ ਨਹੀਂ, ਦਵਾਈਆਂ ਹੈ ਨਹੀਂ, ਸਾਰੇ ਬੰਦ ਪਏ ਹੈ। ਅੱਜ ਮੈਂ ਸਾਰੇ ਹੀ ਕਹਿ ਰਹੇ ਸੀ ਕਿ ਇਸ ਹਸਪਤਾਲ ਬੁਰਾ ਹਾਲ ਹੋਇਆ ਪਿਆ।
ਕਿਵੇਂ ਮਾਹੌਲ ਕਿਵੇਂ ਦੇਖਦੇ ਹੋ punjab ਦਾ?